ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਆਪਾਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ, ਜਿਹੜੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੇ ਕਮੈਂਟ ਕਰਦੇ ਆ, ਵਧੀਆ ਲੱਗਦਾ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਜੀ ਆਹ ਖੀਵ ਖਾਨ, ਜਾਣੀ ਕਿ ਬਰੋਕਟ ਦਾ ਸੂਟ, ਤੁਸੀਂ ਕੀ ਕਹੋਗੇ ਇਹਨੂੰ, ਉਹ ਸੂਟ ਸਿਲਕ ਦੀ ਸਲਵਾਰ ਦੇ ਨਾਲ। ਆਪਾਂ ਸਲਵਾਰ ਦੀ ਵੀਡੀਓ ਅੱਗੇ ਤੁਹਾਨੂੰ ਦੇ ਚੁੱਕੇ ਆ, ਉਹ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦੇਤੀ। ਅੱਜ ਕੱਟਦੇ ਆ ਆਪਾਂ ਕਮੀਜ਼, ਤੇ ਕਮੀਜ਼ ਕੱਟਣ ਦੇ ਲਈ ਆਪਾਂ ਇਹਨੂੰ ਕਰ ਲਿਆ ਜੀ ਦੂਹਰਾ, ਉਹ ਵੀ ਪੁੱਠਾ ਕਰਕੇ ਫੋਲਡ ਕਰ ਲਿਆ। ਹੁਣ ਆਪਾਂ ਲਾਵਾਂਗੇ ਇਹਦੀ ਘੇਰੇ ਦੀ ਨਿਸ਼ਾਨੀ, ਕਿੰਨੇ ਇੰਚ ਆਪਣਾ ਘੇਰ ਆ ਉਹਦੇ ਹਿਸਾਬ ਦੇ ਨਾਲ ਆਪਾਂ ਕਰਾਂਗੇ। ਇਹਦਾ ਰੱਖਾਂਗੇ ਜੀ ਆਪਾਂ ਪੱਚੀ ਇੰਚ ਘੇਰ। ਪੱਚੀ ਇੰਚ ਘੇਰ ਰੱਖ ਕੇ ਨਿਸ਼ਾਨੀ ਲਾ ਲਈਏ ਜੀ, ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ ਪੱਚੀ ਇੰਚ ਘੇਰ ਰੱਖ ਕੇ ਕਿਵੇਂ ਕਰਨਾ ਮੈਂ। ਬਿਲਕੁਲ ਆਸਾਨ ਤਰੀਕਾ ਜੀ। ਦੂਹਰਾ ਕਮੀਜ਼ ਫੋਲਡ ਕਰਕੇ ਰੱਖਿਆ ਤੁਸੀਂ, ਕਿਉਂਕਿ ਢਾਈ ਮੀਟਰ ਦਾ ਹੁੰਦਾ, ਜਿਹਦੀ ਪਲੇਨ ਸਲਵਾਰਾਂ ਦੇ ਨਾਲ ਹੋਣ ਹਮੇਸ਼ਾ ਹੀ ਕਮੀਜ਼ ਢਾਈ ਮੀਟਰ ਦਾ ਹੁੰਦਾ। ਤੇ ਇੱਥੋਂ ਆਪਾਂ ਰੱਖ ਕੇ ਲਾਵਾਂਗੇ ਜੀ, ਵਲ ਵੂਲ ਕੱਢ ਕੇ ਪੱਚੀ ਪੱਚੀ ਇੰਚ ਦੇ ਸਾਰੇ ਆਪਾਂ ਮਾਰਕ ਕਰ ਲਾਂਗੇ, ਨਿਸ਼ਾਨ ਲਾ ਲਾਂਗੇ ਜੀ। ਨਿਸ਼ਾਨ ਲਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਉਹ ਨਿਸ਼ਾਨਾਂ ਤੇ ਲਿਆ ਕੇ ਦੂਹਰਾ ਕਰ ਲਾਂਗੇ। ਦੂਹਰਾ ਕਰਕੇ ਇਸ ਤਰ੍ਹਾਂ ਕਈ ਵਾਰ ਤਾਂ ਕਮੀਜ਼ ਦੀ, ਸੂਟ ਦੀ, ਕੱਪੜੇ ਦੀ ਕਰੀਜ਼ ਬਹਿ ਜਾਂਦੀ ਹੈ, ਕਈ ਵਾਰ ਨਹੀਂ ਬਹਿੰਦੀ ਜੀ। ਤੁਸੀਂ ਪ੍ਰੈਸ ਮਾਰ ਕੇ ਕਰ ਲਿਓ, ਪ੍ਰੈਸ ਲਾ ਕੇ ਇਹਨੂੰ ਸਿੱਧਾ ਕਰ ਲਿਓ, ਇਹਦੇ ਸਾਰੇ ਵਾਲ ਵਗੈਰਾ ਕੱਢ ਲਿਓ, ਕਿਉਂਕਿ ਜਿੰਨੀ ਆਪਾਂ ਸਫਾਈ ਨਾਲ ਕੰਮ ਕਰਾਂਗੇ ਉਨਾ ਹੀ ਇਹ ਵਧੀਆ ਸਾਫ਼ ਬਣੂਗਾ, ਕਟਾਈ 'ਚ ਵੀ ਤੇ ਸਿਲਾਈ ਦੇ ਵਿੱਚ ਵੀ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਦੂਹਰਾ ਫੋਲਡ ਕਰਨ ਤੋਂ ਬਾਅਦ ਜੀ ਇਹਨੂੰ ਕੱਟ ਲਿਓ ਮਿਣ ਮਿਣ ਕੇ ਕਿੰਨੇ ਇੰਚ, ਮਤਲਬ ਕਿ ਆਪਣਾ ਕਈ ਵਾਰਾਂ ਵੱਧ ਘੱਟ ਹੋ ਜਾਂਦਾ, ਸਾਢੇ ਬਾਰਾਂ ਚਾਹੀਦਾ ਆਪਾਂ ਨੂੰ ਸਾਰੇ ਥਾਵਾਂ ਤੋਂ। ਇਹ ਸਾਢੇ ਬਾਰਾਂ ਜੀ ਹੈਗਾ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਤੇ ਜੇ ਤੁਹਾਨੂੰ ਕਿਤੇ ਨਹੀਂ ਸਮਝ ਲੱਗਦੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਇਸ ਤੋਂ ਬਾਅਦ ਜੀ ਹੁਣ ਆਪਾਂ ਕਰਾਂਗੇ ਇਹਦੇ ਤੀਰੇ ਦੀ ਕਟਾਈ। ਆਪਾਂ ਕਟਾਈ ਦੇ ਵਿੱਚ ਹੀ ਸਾਰਾ ਕੁਝ ਇਹ ਦੇਵਾਂਗੇ ਕੱਟ ਜੀ। ਇਸ ਤਰ੍ਹਾਂ ਆਪਾਂ ਕਰ ਲੈਨੇ ਆ, ਕੈਮਰੇ 'ਚ ਪੂਰੀ ਤਰ੍ਹਾਂ ਤੁਹਾਨੂੰ ਦਿਸੇ। ਉਸ ਤੋਂ ਬਾਅਦ ਜੀ ਇਹਦਾ ਤੀਰਾ ਹੈਗਾ ਸਾਢੇ ਸੱਤ ਇੰਚ, ਆਪਾਂ ਤੀਰੇ ਦੀ ਨਿਸ਼ਾਨੀ ਲਾਵਾਂਗੇ। ਅੱਠ ਇੰਚ ਲਾਵਾਂਗੇ ਆਪਾਂ ਥੱਲੇ ਨੂੰ ਮੋਢਾ, ਕਿਉਂਕਿ ਜੀ ਬਾਹਾਂ ਡੌਲਿਆਂ ਤੋਂ ਜਿਹਦੀ ਜਿਹਦਾ ਸੂਟ ਆ ਉਹ ਥੋੜ੍ਹਾ ਜਿਹਾ ਵੀ ਭਾਰੀ ਆ, ਹੈਲਥੀ ਆ। ਕਈ ਵਾਰ ਨਾ ਕਿਸੇ ਦੇ ਹੱਡ ਪੈਰ ਖੁੱਲ੍ਹੇ ਹੁੰਦੇ ਆ, ਮਤਲਬ ਕਿ ਮੇਰਾ ਕਹਿਣ ਤੋਂ ਇਹ ਭਾਵ ਹੈ, ਉਵੇਂ ਵੀ ਦੇਖਣ ਨੂੰ ਨਹੀਂ ਸ਼ੋਅ ਹੁੰਦੇ, ਪਰ ਜਦੋਂ ਆਪਾਂ ਕੱਪੜਾ ਪਾਉਣੇ ਕੁਛ, ਇਹ ਕੱਪੜਾ ਇਸ ਤਰ੍ਹਾਂ ਦਾ ਵਾ, ਇਹ ਸਟਿਚੇਬਲ ਨਹੀਂ ਗਾ। ਅਤੇ ਵੀਹ ਇੰਚ ਇਹਦੀ ਹੈਗੀ ਆ ਫੀਟਿੰਗ ਦੀ ਨਿਸ਼ਾਨੀ, ਅਤੇ ਸੱਤ ਇੰਚ 'ਤੇ ਲਾਵਾਂਗੇ ਆਪਾਂ ਕਮਰ ਦੀ ਨਿਸ਼ਾਨੀ। ਇਹ ਹੈਗੀ ਆਪਣੇ ਸਤਾਰਾਂ ਇੰਚ। ਇੱਥੋਂ ਕਮਰ ਆਪਣੀ ਸਾਢੇ ਸਤਾਰਾਂ ਇੰਚ ਹੈ। ਇੱਥੋਂ ਢਾਕ ਲਾਵਾਂਗੇ ਆਪਾਂ ਸਾਢੇ ਪੰਦਰਾਂ ਇੰਚ। ਮੈਂ ਥੱਲਿਓਂ ਹਿੱਪ ਨਹੀਂ ਮਿਣਦੀ ਜੀ, ਇੱਥੋਂ ਰੱਖ ਕੇ ਮਿਣਦੀ ਹੁੰਦੀ ਆ, ਨਾ ਮੈਂ ਇੱਥੋਂ ਤੀਰੇ ਕੋਲੋਂ ਰੱਖ ਕੇ ਮਿਣਾ। ਹਿੱਪ ਹੈਗੀ ਆ ਵੀਹ ਇੰਚ। ਇੱਥੋਂ ਦੋ ਕੁ ਇੰਚ, ਡੇਢ ਦੋ ਇੰਚ ਸਿੱਧਾ ਰੱਖਣਾ ਹੁੰਦਾ। ਉਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਦੇਣਾ ਮਿਲਾ ਜੀ ਆਪਸ ਵਿੱਚ। ਇਸ ਤਰ੍ਹਾਂ ਕਰਕੇ ਇਹਦੀ ਫੀਟਿੰਗ ਬਣ ਜਾਂਦੀ ਹੁੰਦੀ ਆ। ਤੁਸੀਂ ਪਹਿਲਾਂ ਇਹ ਤਿੰਨ ਨਿਸ਼ਾਨੀਆਂ ਮੇਨ ਹੁੰਦੀਆਂ, ਛਾਤੀ, ਕਮਰ ਤੇ ਹਿੱਪਾਂ ਦੀ ਨਿਸ਼ਾਨੀ, ਤਿੰਨ ਨਿਸ਼ਾਨੀਆਂ ਲਾ ਲਿਆ ਕਰੋ ਜੀ। ਆਪਾਂ ਬਾਹਲਾ ਨਹੀਂ ਟੇਲਰਾਂ ਵਾਂਗੂ ਵੱਡਿਆਂ ਵਾਂਗੂ ਦੱਸਦੇ, ਜਿੰਨੀ ਕੁ ਮੈਨੂੰ ਨੌਲੇਜ ਹੈ ਮੈਂ ਉਨੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਇਸ ਤਰ੍ਹਾਂ ਜਦੋਂ ਨਿਸ਼ਾਨੀਆਂ ਲੱਗ ਗਈਆਂ ਜੀ, ਇਹਨੂੰ ਤੁਸੀਂ ਬਾਕਸ ਬਣਾ ਲੈਣਾ ਸਿੱਧਾ। ਇਹ ਜਿਹੜਾ ਬਾਕਸ ਬਣਿਆ, ਇੱਥੋਂ ਡੇਢ ਇੰਚ ਦੀ ਕਾਟ ਪਾਉਣੀ ਹੈ। ਇਸ ਤਰ੍ਹਾਂ ਕਰਕੇ ਡੇਢ ਇੰਚ ਦੀ ਕਾਟ ਪੈ ਗਈ। ਇਸ ਡੇਢ ਇੰਚ ਦੀ ਕਾਟ ਨੂੰ ਐਂ ਕਰਕੇ ਸ਼ੇਪ ਦੇ ਦੇਣੀ ਆ ਗਲਾਈ ਦੀ। ਹੁਣ ਇੱਥੋਂ ਤੁਸੀਂ ਥੋੜ੍ਹਾ ਥੋੜ੍ਹਾ ਰੱਖ ਕੇ ਵਿੱਚ ਦੂਜਾ ਥੱਲੇ ਤੋਂ ਲਾ ਕੇ ਸਾਰਾ ਐਂ ਕਟਿੰਗ ਘੇਰੇ ਤੱਕ ਕਰ ਦਿਓ ਜੀ। ਸ਼ੇਪ ਤਾਂ ਹੀ ਘੇਰੇ ਦੀ ਬਣਦੀ ਹੈ। ਥੋੜ੍ਹਾ ਜਿਹਾ ਹਿੱਪਾਂ ਨਾਲੋਂ ਘੇਰ ਘੱਟ ਰੱਖਣਾ ਚਾਹੀਦਾ, ਇੱਕ ਇੰਚ। ਇੱਕ ਇੰਚ ਹਿੱਪਾਂ ਨਾਲੋਂ ਘੇਰ ਘੱਟ ਰੱਖੋਗੇ ਕਿ ਕਮੀਜ਼ ਦੀ ਸਹੀ ਫੀਟਿੰਗ, ਸਹੀ ਸਿਲਾਈ ਕੀਤੀ ਸੋਹਣੀ ਲੱਗਦੀ ਆ, ਪਾਇਆ ਹੋਇਆ ਕਮੀਜ਼ ਸੋਹਣਾ ਲੱਗਦਾ। ਹਿੱਪਾਂ ਤੋਂ ਹਮੇਸ਼ਾ ਹੀ ਇੱਕ ਇੰਚ ਕਮੀਜ਼ ਦਾ ਘੇਰਾ ਘੱਟ ਰੱਖਣਾ ਚਾਹੀਦਾ। ਹੁਣ ਆਪਾਂ ਕਰ ਦਿੰਨੇ ਆ ਇਹਦੀ ਕਟਿੰਗ ਜੀ। ਨਿਸ਼ਾਨੀਆਂ ਲਾਈਆਂ, ਮਾਰਕ ਕੀਤੇ ਥਾਂ ਤੋਂ ਆਪਾਂ ਦਿੱਤਾ ਕੱਟ ਜੀ। ਇਹਨੂੰ ਕਰ ਲੈਨੇ ਆ ਵੱਖਰਾ। ਹੁਣ ਆਪਾਂ ਇਹਦਾ ਹੱਥ ਦੂਜੇ ਹੱਥ ਲੈ ਆਉਣੇ। ਮੇਥੋਂ ਹੱਥ ਗਲਤ ਰੱਖਿਆ ਗਿਆ ਸੀ, ਫਿਰ ਮੇਰੀ ਵੀਡੀਓ ਸਟਾਰਟ ਕੀਤੀ ਸੀ, ਮੈਂ ਕਿਹਾ ਕੀ ਚੇਂਜ ਕਰਨਾ ਵਾ। ਹੁਣ ਆਪਾਂ ਇਸ ਤਰ੍ਹਾਂ ਕਰ ਲੈਨੇ ਆ। ਇੱਧਰਲਾ ਹੱਥ ਲੋਟ ਹੈ ਜੀ, ਇਸ ਹੱਥ ਨਾਲ ਆਪਾਂ ਲਾਈਨਿੰਗ ਰੱਖ ਲਈ ਹੈ ਜੀ। ਦੂਰੀ ਫੋਲਡ ਕਰਕੇ ਜਿੰਨਾ ਘੇਰ ਸੀਗਾ ਪੱਚੀ ਇੰਚ, ਕਿਉਂਕਿ ਇਹਦਾ ਕਲਰ ਉਹ ਜਿਹਾ ਤਾਂ ਕਰਕੇ ਇਹ ਦਿਸਦੀ ਨਹੀਂ ਗੀ। ਤੇ ਇਹਦੇ ਉੱਪਰ ਆਪਾਂ ਆਹ ਕਮੀਜ਼ ਰੱਖ ਲਾਂਗੇ ਜਿਹੜਾ ਆਪਾਂ ਕੱਟਿਆ ਪਹਿਲਾਂ। ਇਹਨੂੰ ਇਹਦੇ ਉੱਪਰ ਆਏ ਰੱਖ ਕੇ ਇਹਦੀਆਂ ਸਾਰੀਆਂ ਉਸੇ ਤਰ੍ਹਾਂ ਹੀ ਜਿਵੇਂ ਕਮੀਜ਼ ਕੱਟਿਆ ਉਵੇਂ ਉਵੇਂ ਕਾਟਾਂ ਪਾ ਲਾਂਗੇ ਜੀ।
ਹਜੇ ਆਪਾਂ ਕੱਲੀ ਮੋਢੇ ਦੀ ਕਾਟ ਹੀ ਪਾਈ ਹੈ ਤੇ ਆਪਾਂ ਮੋਢੇ ਦੀ ਕਾਟ ਹੀ ਪਾ ਕੇ ਇਹਨੂੰ ਲਾਈਨਿੰਗ ਆਪਦੇ ਉਹ ਕਮੀਜ਼ ਨਾਲ ਅਟੈਚ ਕਰਨ ਜੋਗੀ ਆਪਾਂ ਸਾਰੀ ਕੱਟ ਲੈਣੀ ਆ ਘੇਰੇ ਸਣੇ ਜੀ। ਆ ਲਓ ਜੀ, ਕੱਟ ਕੇ ਆਪਾਂ ਇੱਕੋ ਜਿਹਾ ਕਰਕੇ ਇਹਨੂੰ ਲਾਈਨਿੰਗ ਦੇ ਉੱਪਰ ਲੈ ਆਂਦਾ। ਹੁਣ ਇਹਦੀ ਲਾਵਾਂਗੇ ਆਪਾਂ ਨਿਸ਼ਾਨੀ ਇਹਦੀ ਲਾਈਨਿੰਗ ਦੇ ਉੱਪਰ ਫਿਟਿੰਗ ਦੀ। ਇੱਥੋਂ ਲਾਉਣੇ ਆ ਜੀ ਮੈਂ ਸਾਢੇ ਬਾਰਾਂ ਇੰਚ। ਸਾਢੇ ਬਾਰਾਂ ਇੰਚ ਦੀ ਨਿਸ਼ਾਨੀ ਲਾ ਕੇ ਇੱਥੋਂ ਹੁੰਦਾ ਇਹ ਪਤਲੇ ਤੇ ਮੋਟੇ ਬੰਦੇ ਦਾ, ਜਾਣੀ ਕਿ ਭਾਰੀ ਬੰਦੇ ਦਾ ਹਿਸਾਬ ਹੁੰਦਾ। ਮੈਂ ਇੱਥੋਂ ਲਾਉਂਗੀ ਤਿੰਨ ਇੰਚ ਤੇ ਸਾਢੇ ਤਿੰਨ ਇੰਚ ਤੇ ਲਾਉਂਗੀ ਜੀ ਇਹਦੀ ਪਲੋਂਗਾਂ ਦੀ ਨਿਸ਼ਾਨੀ। ਸਾਢੇ ਤਿੰਨ ਇੰਚ ਤੇ ਇਹਦੀ ਲਾਉਂਗੀ ਸਾਢੇ ਛੇ ਇੰਚ ਨੂੰ ਨੀਚੇ ਨੂੰ। ਸਾਢੇ ਛੇ ਇੰਚ ਦੀ ਨੀਚੇ ਨੂੰ ਲਾਵਾਂਗੇ ਜੀ ਇਹਦੀ ਨਿਸ਼ਾਨੀ। ਇਹ ਨਿਸ਼ਾਨੀ ਲੱਗ ਗਈ। ਹੁਣ ਆਪਾਂ ਲਾਵਾਂਗੇ ਜੀ ਦੋ ਇੰਚ ਤੋਂ ਲੈ ਕੇ ਸਵਾ ਦੋ ਇੰਚ ਤੱਕ ਇੱਧਰੋਂ ਛੱਡਾਂਗੇ, ਢਾਈ ਇੰਚ ਤੱਕ ਇੱਧਰੋਂ ਛੱਡਾਂਗੇ। ਇਸ ਪਲੋਈ ਤੋਂ ਜਿਹੜੀ ਆਪਾਂ ਪਲੋਈ ਦੀ ਨਿਸ਼ਾਨੀ ਲਾਈ ਹੈ ਸਾਈਡ ਵਾਲੀ ਲਈ, ਸਾਈਡ ਨੂੰ ਆਪਾਂ ਇਸ ਪਲੋਈ ਦਾ ਅੱਧ ਕਰਾਂਗੇ ਜੀ। ਸਾਢੇ ਛੇ ਜਾਂ ਸਵਾ ਤਿੰਨ ਤਿੰਨ ਇੰਚ ਤੇ ਲਾ ਕੇ ਇਹਦਾ ਅੱਧ ਕਰਕੇ ਜੀ ਇੱਥੋਂ ਇਹਨੂੰ ਪਲੋਈ ਪਾਵਾਂਗੇ। ਇੱਥੋਂ ਵਾਲੀ ਇਹ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ ਕਰਕੇ ਇੱਥੋਂ ਤੱਕ। ਜੇ ਤੁਸੀਂ ਸਹੀ ਫੀਟਿੰਗ ਲੈਣੀ ਹੈ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੀ, ਹੋਰ ਕੋਈ ਖਾਸ ਗੱਲ ਨਹੀਂ ਹੁੰਦੀ ਇਹਦੇ ਵਿੱਚ। ਤੇ ਇਹ ਵਾਲੀ ਜਿਹੜੀ ਪਲੋਈ ਹੈ, ਇਹਨੂੰ ਆਪਾਂ ਇੱਥੇ ਜਿਹੜੀ ਆਪਾਂ ਕਾਟ ਪਾਈ ਉਹਦੇ ਹਿਸਾਬ ਨਾਲ ਪਾਉਣਾ ਹੁੰਦਾ ਵਾ। ਟੇਢੀ ਵਾਲੀ ਇਸ ਤਰ੍ਹਾਂ ਪਾਤੀ ਜੀ। ਹੁਣ ਇਹਦੀ ਆਪਾਂ ਫਿਟਿੰਗ ਲੈ ਲਾਂਗੇ ਜਿੰਨੀ ਦਸ ਇੰਚ ਫਿਟਿੰਗ, ਵੀਹ ਇੰਚ ਫਿਟਿੰਗ ਸੀਗੀ, ਦਸ ਇੰਚ ਇੱਥੋਂ ਲੈ ਲਾਂਗੇ ਤੇ ਸੱਤ ਇੰਚ ਨੀਚੇ ਨੂੰ ਪਾਉਣੀ ਆ ਆਪਾਂ। ਇੱਥੋਂ ਇਹ ਸਾਢੇ ਸਤਾਰਾਂ ਆਪਾਂ ਸਾਢੇ ਨੌ ਇੰਚ ਇੱਥੇ ਰੱਖ ਕੇ ਲਾਵਾਂਗੇ। ਇਹਨੂੰ ਆਪਸ ਵਿੱਚ ਮਿਲਾ ਦਾਂਗੇ। ਇੱਧਰ ਆਪਣੇ ਹਿੱਪਾਂ ਦੀ ਨਿਸ਼ਾਨੀ ਲਾ ਲਈਏ ਆਪਾਂ। ਹਿੱਪ ਹੈਗੇ ਆਪਾਂ ਸਾਢੇ ਪੰਦਰਾਂ ਤੇ ਕੀਤੇ ਆ, ਇੱਧਰੋਂ ਲਾ ਕੇ ਵੀਹ ਇੰਚ। ਠੀਕ ਹੈ ਜੀ। ਇਹ ਥੋੜ੍ਹਾ ਥੋੜ੍ਹਾ ਇੱਕ ਇੱਕ ਸੂਤ ਦਾ ਤੁਸੀਂ ਫਰਕ ਕਰ ਲਿਆ ਕਰੋ, ਕਿਉਂਕਿ ਸਿਲਕੀ ਕੱਪੜੇ ਕਈ ਤੁਹਾਨੂੰ ਕੱਪੜਾ ਫੜ ਕੇ ਪਤਾ ਲੱਗ ਜਾਂਦਾ ਹੁੰਦਾ ਵੀ ਇਹ ਸਟਿਚੇਬਲ ਹੈ, ਵਧੂ ਜਾਂ ਨਹੀਂ ਵਧੂ। ਤੇ ਹੁਣ ਪਾਉਣੀ ਹੈ ਜੀ ਆਪਾਂ ਇੱਧਰ ਨੂੰ ਕਰ ਲਈਏ ਇਹਦੀ ਮੂਹਰਲੀ ਕਾਟ। ਮੂਹਰਲੀ ਕਾਟ ਪਾਉਣ ਲਈ ਆਪਾਂ ਇਹਨਾਂ ਦੋਵਾਂ ਨੂੰ ਲਾਈਨਿੰਗ ਨੂੰ ਤੇ ਇਹਨੂੰ ਇੱਕੋ ਜਿਹਾ ਰੱਖ ਕੇ ਇਹਦੀ ਕਾਟ ਪਾਵਾਂਗੇ। ਇੱਥੋਂ ਫੇਰ ਉਸੇ ਤਰ੍ਹਾਂ ਬਾਕਸ ਬਣਾ ਕੇ ਅੱਧੇ ਇੰਚ ਦੀ ਪਾ ਦਾਂਗੇ ਜੀ, ਕਿਉਂਕਿ ਇੱਥੋਂ ਤੁਹਾਨੂੰ ਦੱਸਿਆ ਵੀ ਹੱਡਾਂ ਪੈਰਾਂ ਦਾ ਹਿਸਾਬ ਹੁੰਦਾ ਬੰਦੇ ਦਾ। ਜੇ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ ਸੂਟ ਦੀ ਫਿਟਿੰਗ ਬਹੁਤ ਵਧੀਆ ਬਣੂਗੀ। ਇੱਕ ਤੁਸੀਂ ਸੂਟ ਕੱਟਣ ਤੋਂ ਪਹਿਲਾਂ ਸੂਟ ਦਾ ਪ੍ਰਿੰਟ ਦੇਖਿਆ ਕਰੋ, ਚੈੱਕ ਕਰਿਆ ਕਰੋ ਕਿੱਧਰ ਨੂੰ ਜਾਂਦਾ, ਕਿੱਧਰਲੇ ਪਾਸੇ ਤੁਸੀਂ ਪ੍ਰਿੰਟ ਹੇਠਾਂ ਲਿਜਾਣਾ, ਉੱਪਰ ਲਿਜਾਣਾ, ਕਿਸ ਤਰ੍ਹਾਂ ਕਰਨਾ, ਉਹ ਚੈੱਕ ਕਰ ਲਿਆ। ਦੂਜਾ ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਜੀ, ਤੇ ਤਾਂ ਤੁਹਾਡੇ ਸੂਟ ਦੀ ਫਿਟਿੰਗ ਵਧੀਆ ਆਊਗੀ। ਇੱਥੋਂ ਅੱਧਾ ਇੰਚ ਪਿਛਲੇ ਗਲੇ ਨੂੰ ਕਾਟ ਪਾਉਣੀ ਆ, ਅਗਲੇ ਨੂੰ ਨਹੀਂ ਪਾਉਣੀ। ਇਸ ਤਰ੍ਹਾਂ ਕੰਪਲੀਟ ਹੋ ਗਿਆ। ਇਹਨੂੰ ਪੁੱਠਾ ਕਰਕੇ ਇਸ ਤਰ੍ਹਾਂ ਦੂਜੇ ਪਾਸੇ ਇਹਦੀਆਂ ਨਿਸ਼ਾਨੀਆਂ ਲੱਗ ਜਾਣਗੀਆਂ ਜੀ ਐਟੋਮੈਟਿਕ ਹੀ। ਹੁਣ ਆਪਾਂ ਬੈਕ ਸਾਈਡ ਦਾ ਦੱਸ ਦਈਏ ਥੋੜ੍ਹਾ ਜਿਹਾ ਤੁਹਾਨੂੰ। ਬੈਕ ਸਾਈਡ ਜੀ ਵੀ ਆਪਾਂ ਉਸੇ ਤਰ੍ਹਾਂ ਰੱਖ ਲਈ ਹੈ ਜਿਵੇਂ ਪਹਿਲਾਂ ਰੱਖਿਆ ਸੀਗਾ ਫਰੰਟ ਸਾਈਡ ਨੂੰ। ਤੇ ਇਹਦਾ ਹੈਗਾ ਜੀ, ਉੱਥੇ ਆਪਾਂ ਸਾਢੇ ਬਾਰਾਂ ਇੰਚ ਨੂੰ ਲਾਈ ਸੀ ਨਿਸ਼ਾਨੀ ਫੀਟਿੰਗ ਦੀ। ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ, ਜੇ ਤੁਸੀਂ ਫਿਟਿੰਗ ਸਹੀ ਲੈਣੀ ਹੈ ਤਾਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਧਿਆਨ ਰੱਖੋ ਜੀ। ਇੱਥੇ ਆਪਾਂ ਲਾਵਾਂਗੇ ਬਾਰਾਂ ਇੰਚ ਤੇ ਨਿਸ਼ਾਨੀ ਤੇ ਇਹਨੂੰ ਆਪਾਂ ਉਹਦੇ ਨਾਲੋਂ ਡੇਢ ਇੰਚ ਵਧਾ ਦਾਂਗੇ ਇਸ ਪਲੋਈ ਨੂੰ ਜੀ, ਇਹਨੂੰ ਅੱਠ ਇੰਚ ਕਰ ਦਾਂਗੇ, ਕਿਉਂਕਿ ਮੂਹਰੇ ਆਪਣੀ ਕਮਰ ਬ੍ਰੈਸਟ ਹੁੰਦੀ ਹੈ, ਉਹਦਾ ਕਰਕੇ ਹੋ ਜਾਂਦਾ। ਇਹਦੀ ਆਪਾਂ ਅੱਠ ਇੰਚ ਬੈਕ ਸਾਈਡ ਦੀ ਤੁਸੀਂ ਪਲੇਟ ਅੱਠ ਇੰਚ ਪਾਇਓ। ਇੱਧਰੋਂ ਤੁਸੀਂ ਫਰੰਟ ਵਾਲੀ ਇੱਕ ਸਾਈਡ ਦੀ ਨਿਸ਼ਾਨੀ ਲਾ ਲਿਆ ਕਰੋ, ਉਸੇ ਤੋਂ ਨਿਸ਼ਾਨੀ ਲਾ ਕੇ ਇੱਧਰਲੀ ਸਾਈਡਾਂ ਵਾਲੀ ਜਿਹੜੀ ਫਰੰਟ ਤੇ ਲੱਗੀ ਉਸ ਹਿਸਾਬ ਨਾਲ ਚੱਲ ਪਿਆ ਕਰੋ। ਤੇ ਗਲਾ ਆਪਾਂ ਇਸ ਤਰ੍ਹਾਂ ਦੋਵਾਂ ਨੂੰ ਰੱਖ ਕੇ ਕੱਟ ਦਾਂਗੇ ਇੱਥੋਂ ਜਿੰਨਾ ਤੁਸੀਂ ਰੱਖਣਾ, ਢਾਈ ਇੰਚ, ਤਿੰਨ ਇੰਚ, ਕਿੰਨੇ ਇੰਚ ਰੱਖਣਾ। ਇਹ ਗਲਾ ਬਹੁਤਾ ਵੱਡਾ ਨਹੀਂ ਪਾਉਂਦੇ। ਠੀਕ ਹੈ ਜੀ, ਸਹੀ ਫਿਟਿੰਗ ਲੈਣੀ ਹੈ ਤਾਂ ਤੁਹਾਨੂੰ ਇਸ ਤਰ੍ਹਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪਊਗਾ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ ਦੇਖਣ ਦੇ ਲਈ, ਵੀਡੀਓ ਤੇ ਲਾਈਕ ਕਮੈਂਟ ਕਰਨ ਦੇ ਲਈ। ਤੇ ਸਹੀ ਫਿਟਿੰਗ ਇਸ ਤਰ੍ਹਾਂ ਦੀ ਹੁੰਦੀ ਆ, ਹਿੱਪਾਂ ਨਾਲੋਂ ਇੱਕ ਇੰਚ ਘੇਰਾ ਘੱਟ ਰੱਖੋ। ਬੈਕ ਸਾਈਡ ਨੂੰ ਇੱਥੋਂ ਜਿਹੜਾ ਬੈਕ ਸਾਈਡ ਦਾ ਆਪਾਂ ਗਲਾ ਕੱਟਣਾ, ਇਹਦੀ ਅੱਧਾ ਇੰਚ ਦੀ ਇੱਥੋਂ ਕਾਟ ਪਾ ਦਿਓ ਫਰੰਟ ਨਾਲੋਂ। ਇਹ ਸਿਲਾਈ ਦੇ ਵਿੱਚ ਹੋ ਜਾਂਦਾ ਹੁੰਦਾ, ਐ ਨਾ ਸੋਚਿਆ ਕਰੋ ਵੀ ਕਿਵੇਂ ਆ। ਇੱਕ ਬੈਕ ਸਾਈਡ ਦੀਆਂ ਪਲੋਆਂ ਵੱਡੀਆਂ ਪਾਓ, ਘੇਰਾ ਇੱਕ ਇੰਚ ਹਿੱਪਾਂ ਨਾਲੋਂ ਘੱਟ ਰੱਖੋ। ਇੱਥੋਂ ਬੈਕ ਸਾਈਡ ਦੀ ਤੋਂ ਮੋਢੇ ਕੋਲੋਂ ਕਾਟ ਪਾਓ ਜਿੱਥੋਂ ਤੱਕ ਆਪਾਂ ਗਲਾ ਕੱਟਣਾ, ਤੁਹਾਡੀ ਫਿਟਿੰਗ ਸਹੀ ਆਊਗੀ। ਇਹ ਮੇਰੀ ਤੁਹਾਡੇ ਮੇਰਾ ਤੁਹਾਡੇ ਨਾਲ ਵਾਅਦਾ ਜੀ। ਓਕੇ ਜੀ, bye, thank you for watching.